ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਰਸੂਲਪੁਰ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਅਮਰਜੀਤ ਦੇ ਫਾਰਮ ਤੋਂ ਜਿਹੜੀ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਦੋ ਮੱਝਾਂ ਦੋਸਤੋ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਦੋਸਤੋ ਇੱਕ ਮੱਝ ਜਿਹੜੀ ਬਿਲਕੁਲ ਤਾਜ਼ੀ ਸੂਈ ਹੈ ਤੇ ਇੱਕ ਮੱਝ ਜਿਹੜੀ ਦੋਸਤੋ ਗੱਭਣ ਆ। ਡਿਟੇਲ ਇਹਨਾਂ ਦੋਵਾਂ ਪਸ਼ੂਆਂ ਦੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਪਸ਼ੂ ਖਰੀਦਣ ਤੋਂ ਪਹਿਲਾਂ ਦੋਸਤੋ ਤਸੱਲੀ ਜਿਹੜੀ ਕਰਨੀ ਆ, ਨਰਖ ਪਰਖ ਜਿਹੜੀ ਕਰਨੀ ਆ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ, ਆਪਣਾ ਹੱਕ ਸਮਝ ਕੇ, ਫਰਜ਼ ਸਮਝ ਕੇ ਪਸ਼ੂ ਖਰੀਦਿਆ ਕਰੋ। ਬਾਅਦ ਵਿੱਚ ਦੋਸਤੋ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਦੋਸਤੋ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਤਸੱਲੀ ਪਸ਼ੂ ਦੀ ਤੁਸੀਂ ਆਪ ਕਰਨੀ ਹੈ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ, ਇੰਸਟਾਗ੍ਰਾਮ ਤੇ ਚੱਲਦੀ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਕਰਦਾ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੀ ਜੀ ਵੱਧ ਤੋਂ ਵੱਧ ਫੋਲੋ ਕਰੋ, ਲਾਈਕ ਸ਼ੇਅਰ ਅਤੇ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ। ਆਓ ਕਰੀਏ ਬਾਈ ਅਮਰਜੀਤ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਮੱਝਾਂ ਦੀ। ਹਾਂ ਬਾਈ ਅਮਰਜੀਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਵਧੀਆ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਕਿੱਦਾਂ ਵਧੀਆ ਕੱਚ ਚੱਲੀ ਜਾਂਦਾ ਕੰਮ ਕਰ? ਬੋਲੋ ਐਡਰੈਸ ਆਪਣਾ।
ਪਿੰਡ ਰਸੂਲਪੁਰ ਜੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਠੀਕ ਹੈ ਜੀ,
ਨਾਮ ਹੈਗਾ ਅਮਰਜੀਤ ਸਿੰਘ ਤੇ ਫੋਨ ਨੰਬਰ ਹੈਗਾ ਪਚਾਨਵੇਂ ਜ਼ੀਰੋ ਉੱਨੀ ਬਾਰਾਂ ਨੌ ਬਾਰਾਂ।
ਠੀਕ ਹੈ ਜੀ। ਅੱਜ ਦੋ ਮੱਝਾਂ ਆਪਣੇ ਕੋਲ।
ਹਾਂਜੀ, ਦੋ ਮੱਝਾਂ, ਇੱਕ ਸੂਈ ਆ ਤੇ ਇੱਕ ਗੱਭਣ।
ਅੱਛਾ, ਸ਼ੁਰੂ ਆਪਾਂ ਸੂਈ ਤੋਂ ਕਰ ਲਈਏ, ਡਿਟੇਲ ਇਹਦੀ ਕੀ ਹੈ ਜੀ?
ਡਿਟੇਲ ਇਹ ਪਰਸੋਂ ਸੂਈ ਜੇ ਤੇ ਇਸ ਟਾਈਮ ਹੋਊਗਾ ਕੋਈ ਬੋਲਾ ਹੋਊਗਾ ਦਸ ਕਿਲੋ ਤਿਆਰ ਹੋਊਗਾ।
ਅੱਛਾ ਜੀ, ਦਸ ਲੀਟਰ ਦੇ ਲਾਗੇ ਬੰਨੇ ਹੈ ਨਾ। ਠੀਕ ਹੈ। ਤੇ ਬੱਚਾ ਕੀ ਦਿੱਤਾ ਨੇ?
ਕੱਟੀ ਦਿੱਤੀ ਜੇ ਪਿਓਰ ਮੋਹਰਾ ਦੀ,
ਬੱਚਾ ਦੋਸਤੋ ਆ ਨੇ ਕੱਟੀ ਦਿੱਤੀ ਹੈ, ਪਿਓਰ ਮੋਹਰਾ ਨਸਲ ਦੀ ਕੱਟੀ ਹੈ ਜੀ, ਜੈਡ ਬਲੈਕ ਸਾਰੀ।
ਮਾਸਾ ਹੀ ਹੈ।
ਤੇ ਦੂਜਾ ਸੂਆ ਦੋਸਤੋ ਇਹ ਮੱਝ ਜਿਹੜੀ ਸੂਈ ਹੈ, ਚੰਗਾ ਕੱਦ ਕਾਠ ਹੈ, ਪਿੱਠ ਪੁੜੇ ਦੀ ਚੌੜਾਈ ਸੋਹਣੀ, ਸਿੰਗਾਂ ਦੀ ਕੁਆਲਿਟੀ ਚੰਗੀ ਹੈ। ਤੋਰੀਏ ਵੀਰ ਅਮਰਜੀਤ ਨੂੰ। ਦਸ ਲੀਟਰ ਦੇ ਲਾਗੇ ਬੰਨੇ ਦੋਸਤੋ, ਨਹੀਂ ਬਾਹਰ ਨੂੰ ਕੱਢੀ ਮੜੀ, ਦਸ ਲੀਟਰ ਦੇ ਲਾਗੇ ਬੰਨੇ ਦੁੱਧ ਕਿਲੋ ਜਾਂ ਬੋਲਾ ਕਿਲੋ ਹੁਣ ਜਿਹੜਾ ਤਿਆਰ ਆ ਸਟਾਰਟਿੰਗ ਦੇ ਵਿੱਚ
ਬਾਹਰ ਨੂੰ ਕੱਢ ਕੇ ਭਾਈ ਅੰਦਰ ਹੀ ਨਹੀਂ, ਇਹ ਬੋਲਾ ਹੀ ਜਿਆਦੇ ਨਹੀਂ ਆਇਆ ਉੱਤੇ।
ਦੋਸਤੋ। ਚੰਗੇ ਕੱਦ ਕਾਠ ਵਾਲੀ ਹੈ ਤੇ ਚੰਗੀ ਦੋਸਤੋ ਬਰੀਡ ਹੈ। ਆਹ ਦੀ ਪਿੱਠ ਪੁੜੇ ਦੀ ਚੌੜਾਈ ਚੈੱਕ ਕਰੋ ਜੀ।
ਬਹੁਤ ਕੁਆਲਿਟੀ ਵਾਲੀ ਝੋਟੀ ਹੈ ਬਹੁਤ।
ਆਹ ਦੋਸਤੋ ਕਰੋ ਚੈੱਕ, ਪਿੱਠ ਪੁੜੇ ਦੀ ਦੋਸਤੋ ਸੋਹਣੀ ਚੌੜਾਈ ਹੈ। ਡਰਦੀ ਆ ਦੋਸਤੋ ਥੋੜਾ ਜਿਹਾ ਸਾਡੇ ਤੋਂ। ਆਹ ਦੋਸਤੋ ਕਰੋ ਚੈੱਕ, ਪਿੱਠ ਪੁੜੇ ਦੀ ਚੌੜਾਈ ਚੈੱਕ ਕਰੋ ਦੋਸਤੋ, ਲਿਸ਼ਕ ਪੁਸ਼ਕ ਮੱਝ ਦੀ ਪੂਰੀ ਬਰੀਕ ਚਮੜੀ।
ਬੱਚੇ ਦਾ ਬੜਾ ਕਰਦੀ ਹੈ।
ਆਹ ਕਰੋ ਜੀ ਚੈੱਕ। ਦੂਜਾ ਸੂਆ ਦੋਸਤੋ ਸੂਈ ਹੈ।
ਸੋਹਣਾ ਦੋਸਤੋ ਕੱਦ ਕਾਠ ਤੇ ਆ ਫੇਸ ਕੁਆਲਿਟੀ ਦੀ ਕਰੋ ਚੈੱਕ ਜੀ। ਥਣਾ ਥੁਣਾ ਦੀ ਕੁਆਲਿਟੀ ਦੋਸਤੋ ਬਹੁਤ ਵਧੀਆ। ਅੱਛਾ ਵੀਰ ਅਮਰਜੀਤ, ਧਾਰਾਂ ਧੂਰਾਂ ਥਣਾ ਚਾਰਾਂ ਦੇ ਬਰਾਬਰ, ਭੂਰ ਛੱਟਾ ਕੋਈ ਥਣਾ ਦੀ ਵੱਧ ਘੱਟ?
ਮੈਂ ਚਵਾਈ ਬਹੁਤ ਚੰਗੀ ਨੇ, ਮੈਂ ਨਾ ਇੱਕ ਮਾਸਾ ਹੀ ਨਹੀਂ ਹੋਊਗੀ।
ਠੀਕ ਹੈ ਜੀ। ਮੁੱਲ ਦਾ ਫਿਰ
ਮੁੱਲ ਫੋਨ ਤੇ ਕਰੀਏ।
ਮੁੱਲ ਫੋਨ ਤੇ ਕਰੀਏ, ਮੁੱਲ ਮਨਾ ਦੱਸੀ ਨਾ ਕਿ ਵੀਡੀਓ 'ਚ।
ਹਾਂਜੀ, ਨਹੀਂ ਫੋਨ ਤੇ ਕਰੀਏ।
ਦੋਸਤੋ ਇਸ ਮੱਝ ਦਾ ਮੁੱਲ ਜਿਹੜਾ ਵੀਰ ਕਹਿੰਦਾ ਆਪਾਂ ਫੋਨ ਤੇ ਕਰਾਂਗੇ, ਸੱਜਰ ਸੂਈ ਮੱਝ। ਤੇ ਦੂਜੇ ਨੰਬਰ ਤੇ ਜਿਹੜੀ ਮੱਝ ਦੋਸਤੋ ਤੁਹਾਨੂੰ ਗੱਭਣ ਦਿਖਾਵਾਂਗੇ, ਉਹਦਾ ਮੁੱਲ ਦੋਸਤੋ ਆਪਾਂ ਵੀਡੀਓ ਦੇ ਵਿੱਚ ਹੀ ਕਰ ਦਾਂਗੇ। ਅੱਛਾ ਬਈ ਅਮਰਜੀਤ, ਇਹਦੀ ਕੀ ਡਿਟੇਲ ਹੈ?
ਇਹ ਤੀਜਾ ਸੂਆ ਹੈ ਭਾਜੀ, ਤੇ ਲੈ ਜੂਗੀ ਅਜੇ ਪੰਜ ਛੇ ਦਿਨ ਲੈ ਜੂਗੀ, ਬੜੀ ਭਰਨੀ ਹੈ ਜੋ।
ਅੱਛਾ, ਪੰਜ ਛੇ ਦਿਨ ਦਾ ਟਾਈਮ ਦੋਸਤੋ ਖੜਦੀ ਹੈ ਜੀ। ਦੋਸਤੋ ਹੱਡਾਂ ਪੈਰਾਂ ਦੀ ਖੁੱਲੀ ਤੇ ਦੋਸਤੋ ਆਰਡਰ ਕੁਆਲਿਟੀ ਖੁੱਲੀ ਤਿਆਰ ਕਰੂਗੀ ਦੋਸਤੋ। ਆ ਕਰੋ ਚੈੱਕ ਜੀ।
ਪਿਛਲੇ ਸੂਏ ਦੁੱਧ ਅਠਾਰਾਂ ਕਿਲੋ ਮੈਂ ਚੋਇਆ, ਆਪਾਂ ਲਾਗੋਂ ਲਈ ਆਪਣੀ।
ਠੀਕ ਹੈ ਜੀ, ਆਹ ਕਰੋ ਜੀ ਚੈੱਕ ਇਹਦੀ ਫੇਸ ਕੁਆਲਿਟੀ।
ਹਾਂਜੀ, ਬਾਕੀ ਇਹ ਲੋਕ ਸੇਵਾ ਤੇ ਆ, ਬਾਕੀ ਤੁਹਾਨੂੰ ਪਤਾ ਕੱਢਦੇ ਨੇ।
ਠੀਕ ਹੈ ਜੀ, ਤੋਰੀ ਅਮਰਜੀਤ ਨੂੰ। ਦੋਸਤੋ ਕੱਦ ਕਾਠ ਪੂਰਾ ਵੱਡਾ ਕੱਦ ਕਾਠ ਹੈ। ਆਹ ਕਰੋ ਜੀ ਚੈੱਕ,
ਹਜੇ ਤੇ ਮੈਂ ਬਹੁਤ ਖੁੱਲਣੀ ਭਾਈ ਗਾਵਾਂ ਨੂੰ,
ਆਹ ਕਰੋ ਜੀ ਚੈੱਕ। ਦੋਸਤੋ ਤੁਰੀ ਜਾਂਦੀ ਮੈਂਹ ਦੀ ਫੱਬ ਪੂਰੀ, ਆਹ ਕਰੋ ਜੀ ਚੈੱਕ।
ਪਿਓਰ ਮੋਹਰਾ ਦੀ ਵੱਡੀ ਮੈਂ ਆ,
ਆਹ ਲਓ ਜੀ, ਕਰੋ ਚੈੱਕ। ਪਿੱਠ ਪੁੜੇ ਦੀ ਚੜਾਈ ਦੋਸਤੋ ਸੋਹਣੀ ਹੈ। ਆਹ ਲਓ ਜੀ, ਪੂਰਾ ਮਸਤ ਦੋਸਤੋ ਚਾਲ ਹੈ ਤੇ ਕੱਦ ਕਾਠ ਦੋਸਤੋ ਕਰੋ ਚੈੱਕ ਜੀ ਇਹਦੀ ਕਰਾ।
ਬਾਕੀ ਠੰਡੀ ਠੰਡੀ ਬੜੀ ਹੈ,
ਆਹ ਲਓ ਜੀ, ਆਹ ਕਰੋ ਦੋਸਤੋ ਚੈੱਕ। ਗਾਵਾਂ ਵਰਗੀ ਦੋਸਤੋ ਐ ਬਿਲਕੁਲ ਵੀਰ ਨੇ ਸੜਕ ਤੇ ਡੱਕ ਕੇ ਖਿਲਾਰ ਲਈ।
ਜਿੱਦਾਂ ਮਰਜੀ
ਆਹ ਲਓ ਜੀ, ਲੈ ਜਾ ਵੀਰ ਲੈ ਜਾ। ਪੂਰਾ ਦੋਸਤੋ ਕੱਦ ਕਾਠ ਸੋਹਣੀ ਸੁਨੱਖੀ ਰੱਜ ਕੇ। ਅਠਾਰਾਂ ਲੀਟਰ ਦੁੱਧ ਦੋਸਤੋ ਦੂਜੇ ਸੂਏ ਨੇ ਵੀਰ ਕਹਿੰਦਾ ਚਵਾਇਆ ਵਾ। ਤੇ ਅਜੇ ਦੋਸਤੋ ਸੂਣ ਦੇ ਵਿੱਚ ਟਾਈਮ ਜਿਹੜਾ ਪਿਆ ਹਫਤਾ ਜੇ ਇਹਨੇ ਲੈ ਜਾਣਾ ਮਜ਼ੇ ਨਾਲ, ਵੱਧ ਵੀ ਟਾਈਮ ਖੜ ਸਕਦੀ ਹੈ। ਆਹ ਕਰੋ ਜੀ ਇਹਦੀ ਪਿੱਠ ਪੁੜੇ ਦੀ ਚੜਾਈ ਚੈੱਕ ਦੋਸਤੋ, ਕੱਦ ਵੇਖੋ ਮੱਝ ਦਾ। ਗਰਮੀ ਦਾ ਮੌਸਮ ਦੋਸਤੋ ਅਠਾਰਾਂ ਲੀਟਰ ਦੁੱਧ ਬੜੀ ਵੱਡੀ ਗੱਲ ਹੈ। ਚਲੋ ਕੋਈ ਸੇਵਾ ਵਾਲਾ।
ਚੋਂਦੀ ਰਹੀ ਭਾਜੀ, ਬਾਕੀ ਸੇਵਾ ਕਰਨਗੇ ਤੇ ਬਾਕੀ ਮੈਂ ਚੋਂਦੀ ਰਹੀ, ਆਪਾਂ ਲਾਗੋਂ ਲਈ ਆ, ਕੋਈ ਦੂਰੋਂ ਨਹੀਂ ਮੈਂ ਲਈ,
ਠੀਕ ਹੈ ਜੀ, ਠੀਕ ਹੈ ਜੀ। ਆਹ ਦੋਸਤੋ ਕਰੋ ਚੈੱਕ ਬਰੀਕ ਚਮੜੀ।
ਆਪਾਂ ਵੇਖੀ ਆ ਪੀਲੇ ਸੂਏ ਚੋਈ ਆ।
ਠੀਕ ਹੈ ਜੀ, ਪੂਰੀ ਦੋਸਤੋ ਲਿਸ਼ਕ ਪੁਸ਼ਕ ਆ। ਤੇ ਆਹ ਦੋਸਤੋ ਜਿਹੜੀਆਂ ਨਾੜਾਂ ਇਹਦੇ ਹਵਾਨੇ ਤੇ ਆਹ ਐਚ ਐਫ ਗਾਵਾਂ ਵਰਗੀਆਂ ਗਈਆਂ।
ਬਾਕੀ ਠੰਡੀ ਇੰਨੀ ਜ਼ਿਆਦੀ ਭਾਵੇਂ ਬੈਠੇ ਰਹੋ ਜਿੰਨਾ ਚਿਰ ਮਰਜ਼ੀ ਬੈਠੇ ਰਹੋ, ਕੋਈ ਗੱਲਬਾਤ ਹੀ ਨਹੀਂ।
ਆਹ ਲਓ ਜੀ, ਲਓ ਜੀ, ਆਹ ਦੀ ਫੇਸ ਕੁਆਲਿਟੀ ਕਰ ਲਓ ਚੈੱਕ ਜੀ। ਅੱਛਾ ਅਮਰਜੀਤ ਬਾਈ, ਮੁੱਲ ਇਹਦਾ?
ਮੁੱਲ ਤੇ ਇਹੋ ਜੀ ਮੈਂ ਡੇਢ ਦੀ ਵੇਚਦੀ ਸੀ, ਤੁਹਾਨੂੰ ਪਤਾ ਬਾਜ਼ਾਰ ਹੋਵੇ ਤੇ, ਹੁਣ ਮੈਂ ਵੇਚਾਂਗੇ ਇੱਕ ਦਸ ਦੀ।
ਹਾਂਜੀ ਹਾਂਜੀ, ਇੱਕ ਲੱਖ ਦਸ ਹਜ਼ਾਰ ਇੱਕ ਲੱਖ ਦਸ ਹਜ਼ਾਰ ਰੁਪਈਆ ਦੋਸਤੋ ਜਿਹੜਾ ਵੀਰ ਨੇ ਡਿਮਾਂਡ ਰੱਖੀ ਆ।
ਹਾਂਜੀ, ਇੱਕ ਦਸ ਦੀ।
ਵੀਰ ਮੁੱਲ ਕਰਦਾ ਨਹੀਂ ਸੀ ਵੀਡੀਓ ਦੇ ਵਿੱਚ, ਮੈਂ ਇਹਨੂੰ ਕਿਹਾ ਵੀਰ ਨੂੰ, ਮੈਂ ਕਿਹਾ ਨਹੀਂ ਆਪਾਂ ਵੀਡੀਓ 'ਚ ਮੁੱਲ ਜ਼ਰੂਰ ਕਰਨਾ ਇੱਕ ਮੱਝ ਦਾ। ਸੋਹਣੀ ਸੁਨੱਖੀ ਦੋਸਤੋ ਪੂਰੀ ਰੱਜ ਕੇ ਆ।
ਦੋ ਮਈਆਂ ਦੁੱਧ ਦਊਗੀ ਭਾਜੀ, ਜੇ ਕੋਈ ਸੇਵਾ ਕਰੂਗਾ।
ਹਾਂਜੀ, ਹੱਡਾਂ ਪੈਰਾਂ ਦੀ ਦੋਸਤੋ ਐ ਬਿਲਕੁਲ ਖੁੱਲੀ ਤੇ ਪਿੱਠ ਪੁੜੇ ਦੀ ਚੜਾਈ ਆ। ਕਰੋ ਜੀ ਚੈੱਕ।
ਬਣਾ
ਤੋਰ ਕੇ ਥੋੜੀ ਜਿਹੀ ਅਮਰਜੀਤ ਕਰ ਘਰੇ ਘਰੇ ਫੇਰ ਦਿਖਾ ਦਈਏ।
ਕਰ ਦਿੰਦੇ, ਉਧਰੋਂ ਹੋਏ ਐਨੂੰ ਕਰ ਦਿੰਦੇ, ਉਧਰੋਂ ਐਨੂੰ ਕਰ ਲਓ।
ਹਾਂਜੀ,
ਹਾਂ ਪਤਾ ਨਹੀਂ ਯਾਰ,
ਆ ਲਓ ਜੀ ਦੋਸਤੋ ਕਰੋ ਚੈੱਕ, ਇੱਕ ਵਾਰੀ ਫੇਰ ਤੁਹਾਨੂੰ ਤੋਰ ਕੇ ਦਿਖਾਉਣਾ।
ਆ ਦੋਸਤੋ ਦੀ ਤੁਰੀ ਜਾਂਦੀ ਮੈਂ ਦਾ ਇੱਕ ਅਡਰ ਕੁਆਲਿਟੀ ਚੈੱਕ ਕਰ ਲਿਓ ਦੋਸਤੋ। ਨਾੜਾਂ ਪਿੰਡੇ ਦੇ ਕਰੋ ਚੈੱਕ ਬਰੀਕ ਬਰੀਕ, ਤੇ ਆਹ ਦੀ ਕਰੋ ਅਡਰ ਕੁਆਲਿਟੀ ਚੈੱਕ। ਪੂਰਾ ਦੋਸਤੋ ਐਚ ਐਫ ਗਾਵਾਂ ਵਰਗਾ ਅਡਰ ਤਿਆਰ ਕਰੀ ਜਾਂਦੀ ਹੈ।
ਬੜੀ ਬਹਾਨੀ ਹੈ ਭਾਜੀ ਮੈਂ ਤੇ ਅਜੇ ਮੈਂ ਲੈਣੇ ਪੰਜ ਸੱਤ ਦਿਨ।
ਦੋਸਤੋ ਪੂਰਾ ਹੱਡਾਂ ਪੈਰਾਂ ਦੀ ਖੁੱਲੀ, ਪੂਰਾ ਫੁੱਲ ਹੈਵੀ ਬਾਡੀ weight ਜਿਹਨੂੰ ਆਪਾਂ ਕਹਿ ਦਿੰਦੇ ਆ। ਚੰਗਾ ਸਟਰੈਚਰ ਹੈ ਦੋਸਤੋ ਮੱਝ ਦਾ।
ਇਹ ਭਾਈ ਡੇਅਰੀ ਵਾਲੇ ਦੇ ਮ- ਮਤਲਬ ਦੀ ਹੈ।
ਹਾਂਜੀ ਦੋਸਤੋ, ਕੱਦ ਕਾਠ ਵਾਲੇ ਪਾਸਿਓਂ ਵੀ ਕੋਈ ਕਮੀ ਨਹੀਂ ਤੇ ਦੁੱਧ ਵਾਲੇ ਪਾਸਿਓਂ ਦੋਸਤੋ ਕੋਈ ਕਮੀ ਤੇ ਬਰੀਡ ਵੀ ਦੋਸਤੋ ਚੰਗੀ ਸੋਹਣੀ ਹੈ।
ਇਹੋ ਜਿਹੀਆਂ ਮਈਆਂ ਚਾਲੀ ਚਾਲੀ, ਇੱਕ ਚਾਲੀ ਦੀਆਂ, ਇੱਕ ਪੰਤਾਲੀ ਦੀਆਂ ਵੇਚੀਆਂ।
ਇੱਕ ਲੱਖ ਵੀਹ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਇਹਦੀ ਰੱਖੀ ਹੈ ਕਰਮ ਵਾਲੀ ਦੀ। ਬਾਕੀ ਦੋਸਤੋ ਮਾਨਤਾਨ ਜ਼ਰੂਰ ਹੋਊਗਾ।
ਇੱਕ ਵੀ ਮੁੱਲ ਕੀਤਾ, ਇੱਕ ਦਸ ਦੀ ਦੇਣੀ ਹੈ।
ਇੱਕ ਦਸ ਦੀ, ਹਾਂਜੀ ਠੀਕ ਠੀਕ ਹੈ ਜੀ।
ਹਾਂਜੀ,
ਇੱਕ ਲੱਖ ਦਸ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਮੰਗਿਆ ਵਾ। ਬਾਕੀ ਦੋਸਤੋ ਮਾਨਤਾਨ ਤੁਹਾਨੂੰ ਪਤਾ ਮੌਕੇ ਤੇ ਜ਼ਰੂਰ ਹੋ ਜਾਂਦਾ, ਕਿਉਂਕਿ ਵੀਡੀਓ ਦੇ ਵਿੱਚ ਜਿਹੜੇ ਮੁੱਲ ਹੁੰਦੇ ਆ ਫਿਕਸ ਨਹੀਂ ਹੁੰਦੇ, ਥੋੜਾ ਬੜਾ ਮੁੱਲ ਜ਼ਰੂਰ ਦੋਸਤੋ ਘੱਟ ਜਾਂਦਾ।
ਕੋਈ ਨਹੀਂ, ਥੋੜਾ ਬੜਾ ਹੋਊਗਾ ਭਾਜੀ, ਜ਼ਿਆਦਾ ਨਹੀਂ। ਮੈਂ ਵੱਡੀ ਆ, ਕੋਈ ਜ਼ਿਆਦਾ ਕਮਾਈ ਰੱਖ ਕੇ ਨਹੀਂ ਕੀਤਾ।
ਹਾਂਜੀ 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 ਠੀਕ ਹੈ ਜੀ। ਆਹ ਕਰੋ ਦੋਸਤੋ ਦਾ ਕੱਦ ਕਾਠ ਇੱਕ ਵਾਰੀ ਫੇਰ ਚੈੱਕ। ਬਾਕੀ ਦੋਸਤੋ ਵੀਡੀਓ ਦੇ ਵਿੱਚ ਤੁਸੀਂ ਆਪ ਖੁਦ ਵੇਖ ਲਿਓ, ਤੇ ਜਿਹੜਾ ਵੀਰ ਦੋਸਤੋ ਲਾਗੇ ਆ ਉਹ ਬਿਲਕੁਲ ਆਪਣੀ ਆ ਕੇ ਵੀ ਤਸੱਲੀ ਕਰ ਸਕਦਾ।
ਆਪਣੀ ਤਸੱਲੀ ਕਰੇ ਜਿਹੜਾ ਮਰਜ਼ੀ ਆਣ ਕੇ।
ਜਿਹੜਾ ਵੀਰ ਦੂਰੋਂ ਵੀ ਕੋਈ ਵੇਖਦਾ ਵੀਡੀਓ, WhatsApp ਤੇ ਵੀ ਆਪਣੀ ਤਸੱਲੀ ਕਰ ਸਕਦਾ, ਵੀਡੀਓ ਕਾਲ ਤੇ ਵੀ।
ਬਾਕੀ ਪੂਰਾ ਕੱਦ ਮੈਂ
ਕੱਦ ਕਾਠ ਦੋਸਤੋ ਪੂਰਾ ਵਾ। ਮੈਂ ਤਾਂ ਦੂਜੀ ਮੈਂ ਤਾਂ ਦੋਸਤੋ ਪਹਿਲੇ ਨੰਬਰ ਤੇ ਖਾਈ ਹੋਈ ਦੋਸਤੋ, ਮੈਂ ਸੋਹਣੀ ਸੁਨੱਖੀ ਹੈ ਪੂਰੀ ਰੱਜ ਕੇ। ਦਸ ਲੀਟਰ ਦੁੱਧ ਥੱਲੇ ਤਿਆਰ ਹੈ ਹੁਣ ਮੌਕੇ ਦਾ। ਬੱਚਾ ਵੀ ਦੋਸਤੋ ਕੱਟੀ ਦਿੱਤੀ ਹੈ, ਕੱਟੀ ਵੀ ਦੋਸਤੋ ਆ ਕਰੋ ਚੈੱਕ, ਪੂਰੀ ਜੈਡ ਬਲੈਕ।
ਇਹ ਝੋਟੀ ਚਾਰ ਸੌ ਪੀਣ ਵਾਲੀ ਆ ਭਾਜੀ ਝੋਟੀ, ਫੇਰ ਉਹਨੇ ਰੁਪਈਆਂ ਦੀ ਵੇਚ ਜੂ ਜਿੰਨੇ ਦੀ ਦਵਾਂਗੇ।
ਹਾਂਜੀ ਠੀਕ ਹੈ ਦੋਸਤੋ, ਆਹ ਫੇਸ ਕੁਆਲਿਟੀ ਚੈੱਕ ਕਰ ਲਓ, ਰਿੰਗ ਸਿੰਗ ਗੋਲ ਲੱਗਾ ਪੂਰਾ। ਦੋ ਮੱਝਾਂ ਦੋਸਤੋ ਤੁਹਾਨੂੰ ਦਿਖਾਈਆਂ, ਆਪਣੀ ਤਸੱਲੀ ਕਰਕੇ ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦ ਲਿਆ ਕਰੋ। ਧੰਨਵਾਦ ਹੈ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।